ਸਾੜੀਆਂ ਫੜ ਲੈ ਤੇਰੀ ਮੌਸੀ ਦੀਆਂ ਅੱਛਾ ਠੀਕ।
ਹਾਂਜੀ ਹਾਂਜੀ ਫੜ ਲਿਆ ਮਾਸੜਾ ਮੈਨੂੰ ਤਾਂ ਇਹਦੇ ਨਾਲ ਦੇ ਬੂਟ ਚਾਹੀਦੇ ਨੇ ਸੇਮ ਸੇਮ ਮੰਗਦਾ ਸੀ ਮੈਂ ਤਾਂ
ਓਏ ਇਹਦੇ ਨਾਲ ਦੇ ਬੰਦਾ ਵੱਡਾ ਬੰਦਾ ਭਾਈ ਮਹਿੰਗੇ ਹੋਣਗੇ
ਓਏ ਕੌਣ ਵਾਲਾ ਜਵਾਕ ਨੂੰ ਦਬਾ ਦੇ ਮਸਾਂ ਮਾਸੀ ਕੋਲੇ ਆਇਆ ਉਹਦੀ ਕੋਲੇ।
ਨਹੀਂ ਨਹੀਂ ਮੈਨੂੰ ਤਾਂ ਇਹਦੇ ਨਾਲ ਦੇ ਚਾਹੀਦੇ
ਓਏ ਆਇਆ ਤਾਂ ਹੈਗਾ ਸਰਪੰਚ ਹੁਣ ਇਹਦਾ ਬਾਹਲੇ ਮਹਿੰਗੇ ਪਾਉਣਾ ਤੂੰ ਤਾਂ ਭਾਈ।
ਓ ਨਹੀਂ ਨਹੀਂ ਸਸਤੀ ਨੇ 500 ਰੁਪਏ ਦੇ ਨੇ।
ਹਾਂ। 500 ਦਾ ਕੌਣ ਦੂਗਾ ਇਹ ਜੇ?
ਆਹ ਦੇ ਇੱਥੇ ਰਤੀਏ ਸ਼ਹਿਰ ਚ ਉਹ ਦੇ ਸੂ ਮਾਸਟਰ ਵਾਲੇ।
ਨੌ ਤਾਂ ਪੂਰਾ ਸੋਹਣਾ ਨਾ ਦਬਾ ਕੇ ਲਿਆ ਫਿਰ ਸਾਨੂੰ ਵੀ ਆ ਜਾ ਆ ਜਾ ਉਹ ਭੱਜ ਕੇ ਜਾ।
ਆ ਜਾ ਆ ਜਾ ਆ ਜਾ ਤੈਨੂੰ ਹੋਰ ਦੱਸ ਦਾਂਗਾ।
ਹਾਂ।
ਜੇ ਮੰਨ ਲੈ ਨਾ ਤੂੰ ਹੋਰ ਬੂਟ ਲੈਣੇ ਕੋਈ 600 ਵਾਲੇ 700 ਵਾਲੇ ਉਹਨਾਂ ਨਾਲ 200 ਦੇ ਚੱਪਲਾਂ ਫ੍ਰੀ।
ਹਾਂ। ਆ ਚੱਪੜਾ ਕੌਣ ਫਰੀ ਦੇ ਦੂਗਾ ਸਰਪੰਚ?
ਉਹ ਯਾਰ ਦੰਦੇ ਆ
ਬਾਹਲਾ ਛੱਡਦਾ ਤੂੰ ਵੀ ਤੜਕੇ ਤੜਕੇ ਸੱਚ ਨਾਲ। ਮਹਾਰਾਜ ਬਾਬੂ ਜੀ।
ਮਹਾਰਾਜ ਜੀ।
ਆ ਸਾਡੇ ਵਾਲੇ ਜਵਾਕ ਦੀ ਸੁਣੋ ਕਿੱਥੇ ਨਾ ਵਾ?
ਆ ਬਈ ਸੇਮ ਪਹਿਨੇ ਸੇਮ ਜਮਾ ਸੇਮ।
ਇਹ ਕਿੰਨੇ ਕਿੰਨੇ ਨੇ ਜੀ ਇਹ?
500 ਰੁਪਏ ਦੇ ਜੀ।
ਕੁੱਲ 500 ਦੇ।
ਜਿਹੜਾ ਮਰਜ਼ੀ ਲੈਣਾ 500 500
500
500 ਦਾ ਠੀਕ ਆ ਨਾ ਪਿੰਡ ਹੋਆ ਕਦੋਂ ਕਰਦਾ ਨਾ ਕਿੰਨਾ ਉਹਨਾਂ 5500 ਦੇ ਆਏ ਨੇਗੇ।
ਓਏ ਉਹ ਤਾਂ ਕਹਿਣਾ ਪੈਂਦਾਗਾ।
ਹਾਂ ਨਾਲ ਸਕੀ- ਸਕੀਮ ਕੀ ਲਾ ਰੱਖੀ ਹੋਈ ਤੁਸੀਂ ਨੇ?
ਆ ਦੇਖ ਆ 600 ਦੇ ਚੱਪਲਾਂ ਫ੍ਰੀ ਇਹਨਾਂ ਨਾਲ।
ਜਿਹੜਾ ਵੀ 500 ਰੁਪਏ ਤੋਂ ਉੱਤੇ ਬੂਟ ਲਾਉਂਗੇ ਉਹਦੇ ਨਾਲ ਚੱਪਲ ਫ੍ਰੀ ਦੇ ਦਿਆਂਗੇ ਜੀ।
ਚੱਪੜ ਦਾ ਬੋਲੀ ਆ ਵਿਆਹੇ ਬਰੇ ਬੰਦਾ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ।
ਹੁਣ ਐਡਰੈਸ ਵੀ ਦੱਸ ਦੇ ਕਿਸੇ ਨੇ ਹੋਰ ਆਉਣਾ ਹੋਵੇ।
ਐਡਰੈਸ ਆਪਣਾ ਹੈਗਾ ਜੀ ਖਟੀਕ ਮਹੱਲਾ ਨੀਅਰ ਰਾਮਦੇਵ ਮੰਦਿਰ ਮੇਨ ਬਾਜ਼ਾਰ ਰਤੀਆ।
ਆਨਲਾਈਨ ਭੇਜ ਦੋਗੇ ਬਾਈ?
ਆਨਲਾਈਨ ਫੁੱਲ ਚੱਲਦਾ ਜੀ ਆਪਣਾ ਕੰਮ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਆਲ ਵਰਲਡ ਇਹ ਪੇਜ ਤੋਂ ਤੁਸੀਂ ਵੇਖ ਕੇ ਬੂਟ ਆਨਲਾਈਨ ਆਰਡਰ ਕਰ ਸਕਦੇ ਹੋ।
ਆਲ ਵਰਲਡ ਚੱਲੂ।
ਸਾਰੀਆਂ ਚੀਜ਼ਾਂ ਦਿਖਾਉਂਦੇ ਨੇ ਇਹ ਟਾਈਮ ਟਾਈਮ ਨਾਲ ਵੀ ਕਿਹੜਾ ਮਾਲ ਕਦੋਂ ਆ ਗਿਆ ਕਿਹੜਾ ਮਾਲ ਕਦੋਂ ਆ ਗਿਆ।